V T V ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਵੱਲੋਂ ਜਾਣੀ ਗੁਰਜੀਤ ਸਿੰਘ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ ਤੇ ਨਮਸਕਾਰ। ਅੱਜ ਅਸੀਂ ਪਹੁੰਚੇ ਸੀਗੇ ਤੇ ਐਸਟਰ ਵਾਲੇ ਜਿਹੜੇ ਸਾਡੇ ਮਿੱਤਰ ਦੋਸਤ ਨੇ, ਇੱਥੇ ਰਹਿੰਦੇ ਨੇ, ਇਹਨਾਂ ਨੇ ਸਾਨੂੰ ਅਪਰੋਚ ਕੀਤੀ ਸੀਗੀ ਵੀ ਸਾਡੇ ਇਸ ਇੰਟਰਸੈਕਸ਼ਨ ਦੀ ਜ਼ਰੂਰ ਗੱਲ ਕੀਤੀ ਜਾਵੇ। ਜਿਸ ਤਰ੍ਹਾਂ ਸੰਦੀਪ ਸਿੰਘ ਹੁਣਾਂ ਨੇ ਪਹਿਲਾਂ ਵੀ ਕਿਹਾ ਸੀਗਾ, ਜਿਹੜੇ ਦੋ ਚਾਰ ਇਹਨਾਂ ਨੇ ਪੁਆਇੰਟ ਕੀਤੇ ਸੀਗੇ, ਤੇ ਜਦੋਂ ਇਹਨਾਂ ਨੂੰ ਦੁਬਾਰਾ ਪੁੱਛਿਆ ਗਿਆ ਤੇ ਕਹਿੰਦੇ ਵੀ ਇਸ ਤਰ੍ਹਾਂ ਕਰੋ, ਤੁਸੀਂ ਉਸੇ ਪੁਆਇੰਟ ਤੇ ਆਓ ਤਾਂ ਜੋ ਅੱਗੇ ਆਪਾਂ ਇੱਥੇ ਖੜ੍ਹ ਕੇ ਮੌਕੇ ਦੀ ਗੱਲ ਕਰੀਏ ਤੇ ਇੱਥੇ ਕੀ ਹੱਲ ਹੋ ਸਕਦਾ ਤੇ ਕਿੰਨੀ ਜਲਦੀ ਹੱਲ ਹੋ ਸਕਦਾ ਆ। ਤੇ ਕਹਿੰਦੇ ਵੀ ਮੈਂ ਇੱਥੇ ਆ ਕੇ ਮੌਕੇ ਤੇ ਖੜ੍ਹ ਕੇ, ਇੰਟਰਸੈਕਸ਼ਨ ਤੇ ਖੜ੍ਹ ਕੇ ਗੱਲ ਕਰਨੀ ਚਾਹੁੰਦਾ ਆ, ਤਾਂ ਜੋ ਇੱਥੇ ਲੋਕਾਂ ਨੂੰ ਪਤਾ ਲੱਗੇ ਵੀ ਜੇ ਤੁਸੀਂ ਮੈਨੂੰ ਭੇਜਦੇ ਆ ਤਾਂ ਮੈਂ ਕੀ ਕਰ ਸਕਦਾ ਆ। ਤੇ ਸੰਦੀਪ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ। ਅ, ਪਹਿਲੇ ਨੰਬਰ ਤੇ, ਦੋ ਨੰਬਰ ਤੇ ਜੀ ਤੁਹਾਡੇ ਸਾਰੇ ਸੁਣਨ ਵਾਲੇ ਸਰੋਤਿਆਂ ਨੂੰ ਨਮਸਤੇ ਤੇ ਆਦਾਬ ਜੀ। ਤੇ ਮੈਂ ਅ, ਇੱਥੇ ਪਹੁੰਚਿਆ V T V ਦੀ ਟੀਮ ਨਾਲ, ਤੇ ਜਿਹੜੀ ਵੀ ਇਹ ਗੱਲਬਾਤ ਆਪਣਾ ਕਰਨਾ ਚਾਹਣਗੇ, ਆਪਾਂ ਉਹਦਾ ਆਨਸਰ ਕਰਨ ਲਈ ਰੈਡੀ ਹਾਂ ਜੀ। ਇੱਥੇ ਇਹਨਾਂ ਕੋਲ ਖੜੇ ਆ ਤੇ
ਦੇਖੋ, ਜਿਹੜੀ ਸਾਡੀ ਗੱਲਬਾਤ ਹੁੰਦੀ ਆ ਨਾ, ਜੋ ਸਾਨੂੰ ਲੋਕ ਸਾਡੇ ਤੱਕ ਪਹੁੰਚਾਉਂਦੇ ਆ ਜਾਂ ਮਿਲਦੇ ਨੇ, ਅਸੀਂ ਉਹ ਗੱਲਬਾਤ ਕਰਦੇ ਆ, ਕਿਉਂਕਿ ਇਹ ਇੱਕ ਐਸਾ ਇੰਟਰਸੈਕਸ਼ਨ ਬਣ ਚੁੱਕਿਆ ਜਿੱਥੇ ਜਦੋਂ ਰਸ਼ ਆਵਰ ਹੁੰਦਾ ਆ, ਇੱਥੇ ਇੰਨੀਆਂ ਲੰਬੀਆਂ ਦੋਨੋਂ ਪਾਸੇ ਲਾਈਨਾਂ ਲਾਈਨਾਂ ਲੱਗ ਜਾਂਦੀਆਂ ਆ। ਤੇ ਜੇ ਤੁਸੀਂ ਦੇਖਦੇ ਆ, ਮੇਰੇ ਪਿੱਛੇ ਦੇਖਿਓ, ਇੱਥੇ ਇੱਕ ਜਿਹੜਾ ਰੈੱਡ ਲਾਈਟ ਆ ਲੈਫਟ ਲੈਣ ਵਾਸਤੇ, ਇਹ ਸੋਲਿਡ ਲਾਈਟ ਚਾਹੀਦੀ ਆ ਜੋ ਸਪੈਸ਼ਲ ਇਹਨਾਂ ਵਾਸਤੇ ਹੋਵੇ ਵੀ ਇੱਧਰੋਂ ਜਦੋਂ ਦਸ ਪੰਦਰਾਂ ਗੱਡੀਆਂ ਲੰਘ ਜਾਣ, ਤੇ ਦੋ ਗੱਡੀਆਂ ਲੰਘਦੀਆਂ ਸ਼ਾਮ ਨੂੰ ਤੇ ਪਿੱਛੇ ਲੰਬੀ ਲਾਈਨ ਲੱਗ ਜਾਂਦੀ ਹੈ। ਇੱਕ ਇੱਥੇ ਕੋਲ ਹੀ ਇੱਥੇ ਸਟਾਪ ਹੈਗਾ ਏ ਟੀ ਐਸ ਵਾਸਤੇ, ਤੇ ਇੱਧਰੋਂ ਇਸ ਪਾਸੇ ਲਾਈਨ ਲੱਗ ਜਾਂਦੀ ਆ। ਤੇ ਇਹਦਾ ਹੱਲ ਕਿੰਨੀ ਜਲਦੀ ਤੁਸੀਂ ਕਰ ਸਕਦੇ ਹੋ ਜੀ?
ਜੀ, ਅ, ਜੇ ਆਪਾਂ ਇਲੈਕਟ ਹੁੰਨੇ ਆ ਤੇ ਭਾਜੀ ਇਸ ਚੀਜ਼ ਨੂੰ ਆਪਾਂ ਪਹਿਲ ਦੇ ਆਧਾਰ ਤੇ ਵੇਖਾਂਗੇ। ਕੱਲ ਡਿਬੇਟ ਵੀ ਹੋਈ ਸੀ, ਉਹਦੇ ਵਿੱਚ ਵੀ ਇਹ ਗੱਲ ਹੋਈ ਸੀ ਵੀ ਜਿਹੜੇ ਸਟਰੀਟ ਨੂੰ ਸੇਫ ਬਣਾਉਣ ਵਾਸਤੇ ਸਾਡਾ ਜਿਹੜਾ ਆ ਉਹ ਪ੍ਰਾਇਓਰਟੀ ਰਹੂਗੀ, ਵੀ street needs to be safer, ਤੇ ਤਾਂ ਹੀ ਕਮਿਊਨਿਟੀਜ਼ ਜਿਹੜੀਆਂ ਨੇ ਉਹ ਸੇਫ ਹੋ ਸਕਦੀਆਂ ਜੀ। ਸੋ ਇਹ ਤਾਂ ਇੱਕ ਕਾਮਨ ਸੈਂਸ ਵਾਲਾ ਅ, ਹੈਗਾ ਆ ਜੀ, ਅ, ਕਹਿ ਲਓ ਇਸ਼ੂ, ਵੀ ਇੱਥੇ ਈਵਨ ਕਿ ਇਨਫਰਾਸਟ੍ਰਕਚਰ ਸਾਰੀ ਰੈਡੀ ਆ, ਜਸਟ ਨੀਡ ਅ ਪ੍ਰੋਗਰਾਮਿੰਗ। ਤੇ ਜੇ ਇਹ ਪ੍ਰੋਗਰਾਮਿੰਗ ਹੋ ਜਾਂਦੀ ਆ ਰਾਈਟ ਵੇ, ਤਾਂ ਅ, ਜਿਹੜੇ ਇੱਥੋਂ ਦੇ ਕਮਿਊਟਰ ਨੇ ਉਹਨਾਂ ਲਈ ਬਹੁਤ ਈਜ਼ੀ ਹੋਊਗਾ ਲੈਫਟ ਟਰਨ ਕਰਨਾ, ਤੇ ਨਾਲੇ ਇੱਕ ਜਿਹੜੇ ਜਿਹੜੀ ਦੁਰਘਟਨਾ ਆ ਉਹ ਤੋਂ ਵੀ ਬਚਾਅ ਰਹੂਗਾ ਜੀ।
ਆਲਰੇਡੀ ਪਹਿਲਾਂ ਵੀ ਦੁਰਘਟਨਾ ਐਸੀ ਇੰਟਰਸੈਕਸ਼ਨ ਤੇ ਹੋਈ ਸੀ।
ਹਾਂਜੀ ਜੀ, ਜਦੋਂ ਇੱਥੇ ਦੁਰਘਟਨਾ ਹੋਈ ਸੀ ਜੀ, ਉਦੋਂ ਆਪਣੇ ਇੱਥੇ ਅਜੇ ਟ੍ਰੈਫਿਕ ਲਾਈਟ ਵੀ ਇਹਨਾਂ ਨਹੀਂ ਸੀ ਲਾਈ। ਉਦੋਂ ਉਸ ਤੋਂ ਬਾਅਦ ਹੀ ਇਹਨਾਂ ਨੇ ਇਸ ਚੀਜ਼ ਨੂੰ ਪ੍ਰੋਸੈਸ ਦੇ ਵਿੱਚ ਲਿਆਂਦਾ ਆ, ਤੇ ਜਿਹੜੀ ਕਿ ਅ, ਮਤਲਬ ਕਿ ਮੈਂ ਕਹਿੰਦਾ ਵੀ ਸਿਟੀ ਦੀ ਨੈਗਲੀਜੈਂਸ ਆ। ਕਮਿਊਨਿਟੀ ਡਿਵੈਲਪ ਕੀਤੀ ਆ ਇਹਨਾਂ ਨੇ, ਦੇ should ਨੋ ਵੀ ਕਿੰਨਾ ਡੈਂਸ ਏਰੀਆ ਆ ਇੱਧਰ। ਆਪਣੇ ਐਸਟਰ ਦਾ ਜਿਹੜਾ ਏਰੀਆ ਆ ਪੂਰਾ ਪ੍ਰੋਪਰਲੀ ਡੈਂਸਡ ਆ, ਤੇ ਜਿਹੜੀਆਂ ਇਹਨਾਂ ਨੂੰ ਚਾਹੀਦੀਆਂ ਨੇ ਫੈਸਿਲਿਟੀਜ਼, ਉਹ ਪ੍ਰੋਪਰਲੀ ਸਕ੍ਰੈਚ ਤੋਂ ਪਹਿਲਾਂ ਹੀ ਪ੍ਰੋਵਾਈਡ ਹੋਣੀਆਂ ਚਾਹੀਦੀਆਂ, ਨਾ ਕਿ ਜਦੋਂ ਕੋਈ ਇਨਸੀਡੈਂਟ ਹੋ ਜੇ ਉਦੋਂ ਬਾਅਦ ਤੁਸੀਂ ਉਸ ਚੀਜ਼ ਦੇ ਮਗਰ ਭੱਜਣਾ ਸਟਾਰਟ ਕਰੋ ਤੇ ਉਹਨੂੰ ਫਿਕਸ ਕਰੋ।
ਦੇਖੋ, ਇੱਥੇ ਤੁਸੀਂ ਇੱਕ ਚੀਜ਼ ਹੋਰ ਦੇਖੋ ਵੀ ਪਿੱਛੋਂ ਡਬਲ ਰੋਡ ਆ ਗਿਆ, ਇੱਥੇ ਕਰਕੇ ਫੇਰ ਇਹਨਾਂ ਨੇ ਗਾਚਾ ਮਾਚਾ ਜਿਹਾ ਕਰ ਲਿਆ, ਤੇ ਇਹਦਾ ਯਾਨੀ ਕਿ ਇਹਦਾ ਕੀ ਸੋਲੂਸ਼ਨ ਹੈ?
ਇਹਦਾ ਸੋਲੂਸ਼ਨ ਇਹ ਹੋਏ ਜੀ, ਇਹ ਜਿਹੜੀ ਸਿਟੀ ਦੀ ਓਵਰਸਾਈਟ ਆ ਵੀ ਇਹ ਇੰਟਰਸੈਕਸ਼ਨ ਤੇ ਇਹਨਾਂ ਨੇ ਵਾਈਡ ਕਰਤਾ ਜੀ, ਹਨਾ, ਤੇ ਇੰਟਰਸੈਕਸ਼ਨ ਤੋਂ ਅੱਗੇ ਸਿਰਫ ਦੋ ਸੌ ਮੀਟਰ ਦਾ ਹੋਰ ਏਰੀਆ ਆ, ਜੇ ਆਪਾਂ ਪਿੱਛੇ ਨੂੰ ਨਿਗਾਹ ਮਾਰੀਏ, ਜਿੱਥੇ ਸਿਰਫ ਕੀ ਇਹਨਾਂ ਨੇ ਸਿੰਗਲ ਲੇਨ ਰਹਿਣ ਤੀ ਆ ਅਪ ਟੂ ਐਂਥਨੀ ਹੈਂਡੇ। ਤੇ ਉਹ ਇਹਨਾਂ ਨੂੰ ਅ, ਮਤਲਬ ਕਿ ਪ੍ਰੋਪਰਲੀ ਇਹਨਾਂ ਨੂੰ ਪਲਾਨ ਕਰਕੇ ਅ, ਇੱਕ ਵਾਰ ਦੇ ਵਿੱਚ ਹੀ ਇਹਨੂੰ ਖਤਮ ਕਰਨਾ ਚਾਹੀਦਾ ਸੀਗਾ, ਜਿਹਦੇ ਨਾਲ ਕਿ ਜਿਹੜਾ ਟੈਕਸ ਪੇਅਰ ਦੀ ਮਨੀ ਆ ਉਹ ਵਾਰ-ਵਾਰ ਇੱਕੇ ਚੀਜ਼ ਦੇ ਉੱਤੇ ਜਿਹੜੀ ਇਹ ਵੇਸਟ ਕਰ ਰਹੇ ਆ, ਜਿਹਦੀ ਆਪਾਂ ਗੱਲ ਕਰਦੇ ਆ ਸਮਾਰਟ ਸਪੈਂਡਿੰਗ ਦੀ, ਵੀ ਉਹ ਅ, ਇੱਕੋ ਵਾਰ ਸਪੈਂਡ ਕਰਕੇ ਉਹਨੂੰ ਪ੍ਰੋਪਰਲੀ ਫਿਕਸ ਕੀਤਾ ਜਾਵੇ, ਉਦੋਂ ਬਾਅਦ ਕੋਈ ਨੈਕਸਟ ਪ੍ਰੋਜੈਕਟ ਜਿਹੜਾ ਉਹਨੂੰ ਛੇੜਿਆ ਜਾਵੇ, ਤਾਂ ਜੋ ਮਤਲਬ ਕਿ ਇੱਕ ਚੀਜ਼ ਦਾ ਹੱਲ ਹੋਇਆ ਹੋਵੇ, ਨਾ ਕਿ ਕਮਿਊਟਰ ਐਵਰੀ ਡੇ ਵੀ ਰਾਈਟ now ਹੁਣ ਆਪਾਂ ਅ, ਅ, ਇਸ ਸਤਾਰਾਂ ਸਟਰੀਟ ਤੇ ਖੜੇ ਆ ਵੀ ਇਹ- ਇਹਦਾ ਫਿਰ ਦੁਬਾਰਾ ਸਟਾਰਟ ਕਰਨਗੇ, ਉਸ ਤੋਂ ਬਾਅਦ ਫਿਰ ਤੇਈ ਹੈ ਜੀ, ਜੇ ਤੁਸੀਂ ਉਹਦੇ ਵੱਲ ਵੇਖੋ ਤੇ ਉਹਦਾ ਵੀ ਉਹਨਾਂ ਨੇ ਵਿੱਚੋਂ ਕੁਝ ਜਸਟ ਪੋਰਸ਼ਨ ਰਹਿ ਗਿਆ ਹੈ ਜਿਹੜਾ ਡਬਲ ਲੇਨ ਨਹੀਂ ਹੋਇਆ, ਉਸ ਪੋਰਸ਼ਨ ਨੂੰ ਕਰਨ ਲੱਗ ਪੈਣਗੇ ਜੀ। ਉਹਦੇ ਨਾਲ ਉਹ ਸਾਰੀ ਓਵਰਲੈਪਿੰਗ ਹੁੰਦੀ ਹੈ ਜੀ, ਓਵਰਲੈਪਿੰਗ ਦੇ ਨਾਲ ਸਾਰੇ ਬੰਨੇ ਟ੍ਰੈਫਿਕ ਜਿਹੜੀ ਆ ਉਹ ਜੈਮ ਹੁੰਦੀ ਆ, ਜਿਹਦੇ ਨਾਲ ਸਾਰੀਆਂ ਪ੍ਰੋਬਲਮਸ ਕ੍ਰੀਏਟ ਹੁੰਦੀਆਂ ਨੇ।
ਕੱਲ੍ਹ ਨੂੰ ਤੁਸੀਂ ਉਹ ਜਿੱਤਦੇ ਹੋ, ਜੇ ਸਿਟੀ ਜਾਂਦੇ ਹੋ, ਤੇ ਆ ਤੁਹਾਡੇ ਅਧਿਕਾਰ ਅਧਿਕਾਰ ਖੇਤਰ ਦੀਆਂ ਗੱਲਾਂ ਨਾ ਕਿਤੇ ਇਹ ਤਾਂ ਨਹੀਂ ਕਹਿ ਦੋਗੇ ਨਾ ਜੀ ਇਹ ਜੀ ਸਾਡੇ 'ਚ ਨਹੀਂ ਆਉਂਦੀਆਂ?
ਨਹੀਂ ਨਹੀਂ ਜੀ, ਇਹ ਤੇ ਜਿਹੜੀ ਪਲੈਨਿੰਗ ਹੈ ਇਹ ਤੇ ਸੌ ਪਰਸੈਂਟ ਸਿਟੀ ਦੀ ਆ। ਤੇ ਇਹ ਇਹ ਮੈਂ- ਇਹਨੂੰ ਮੈਂ ਇੱਕ ਜਿਹੜੀ ਆ ਸਾਰੀ ਪ੍ਰੋਬਲਮ ਹੈ ਨਾ ਜੀ, ਇਹਨੂੰ ਤੇ ਇੱਕ ਮੈਂ ਇਹੋ ਕਹੂੰਗਾ ਵੀ ਓਵਰਸਾਈਟ ਆ ਸਿਟੀ ਦੀ। ਇਹਨੂੰ ਪ੍ਰੋਪਰਲੀ ਉਹ ਵੇਖ ਕੇ ਉਹ- ਉਹਨੂੰ ਚੰਗੀ ਤਰ੍ਹਾਂ ਉਹਦੀ ਸਟੱਡੀ ਕਰਾਉਣ ਪਹਿਲੋਂ ਵੀ ਹਾਂ ਵੀ ਕਿਹੜੇ ਏਰੀਆ ਨੂੰ ਫੋਰ ਲੇਨ ਦੀ ਲੋੜ ਆ, ਪਹਿਲੋਂ ਉਧਰ ਕਰ ਲੈਣ, ਬਾਅਦ ਚ ਦੂਜੀ ਸਾਈਡ ਤੇ ਕਰ ਲੈਣ। ਜ਼ਰੂਰੀ ਨਹੀਂਗਾ ਵੀ ਆਪਾਂ ਅੱਜ ਪੰਜਾਹ ਪਰਸੈਂਟ ਇੱਧਰ ਕਰਨਾ ਤੇ ਪੰਜਾਹ ਪਰਸੈਂਟ ਦੂਜੇ ਬੰਨੇ ਕਰਨਾ। ਇੱਕ ਸਾਈਡ ਨੂੰ ਕੰਪਲੀਟ ਕਰਨ, then go to the other side. ਤੇ that ਵੇ ਆਪਾਂ ਨੂੰ ਇਹ- ਇਹ- ਇੱਕ ਇਹ ਵੀ ਹੋ ਜਾਊਗਾ ਇੰਸ਼ੋਰੈਂਸ ਵੀ ਹਾਂ ਵੀ ਸਿਟੀ ਕੁਛ ਕਰ ਰਹੀ ਆ। ਇਹ ਨਹੀਂਗਾ ਵੀ ਹਾਂ ਵੀ ਤੁਸੀਂ ਇਹ ਉਹ ਅਸ- ਆਪਣੇ ਪੰਜਾਬੀ 'ਚ ਇੱਕ ਕਹਾਵਤ ਹੈ ਜੀ, ਨੱਕ ਨੂੰ ਲਾ ਕੇ ਤੇ ਗੱਲ੍ਹ ਨੂੰ ਲਾਉਣ ਵਾਲਾ ਕੰਮ ਹੈ ਨਾ, ਉਹ that is not the way to proceed with these things, ਹੈ ਨਾ। ਤੇ ਇਹ it should be fixed properly ਤੇ it should be fixed once and after that we don't need to visit the same issue again and again. That like that will make everybody's life easy.
ਤੇ ਇੱਕ ਚੀਜ਼ ਇੱਥੇ ਹੋਰ, ਜਿਹੜਾ ਪਿੱਛੇ ਪਲਾਜ਼ਾ ਇਹ ਵੀ ਪੂਰਾ ਬਿਜ਼ੀ ਹੋ ਗਿਆ ਤੇ ਇੱਥੇ ਕਈ ਵਾਰੀ ਸੇਫਟੀ ਦੇ ਇਸ਼ੂ ਬਣਦੇ ਆ। ਵੈਸੇ ਹੁਣ ਪੁਲਿਸ ਆਉਂਦੀ ਆ, ਪਰ ਇੱਥੇ ਹੋਰ ਜ਼ਿਆਦਾ ਲੋੜ ਆ ਅਜੇ।
ਹਾਂਜੀ ਜੀ, ਇਹ ਅ, ਪਲਾਜ਼ੇ ਦੀ ਕੰਪਲੇਂਟ ਕਾਫੀ ਸੀਗੀ ਪਿੱਛੇ ਜੇ, ਅ, ਜਿੰਨੇ ਵੀ ਇੱਥੇ ਬਿਜ਼ਨਸ ਚੱਲ ਰਹੇ ਨੇ ਉਹਨਾਂ ਉਹਨਾਂ ਵੱਲੋਂ ਹੀ ਸੀਗੀ। ਤੇ ਅ, ਬਿਲਕੁਲ ਸੌ ਪਰਸੈਂਟ ਜੀ, ਇਹ ਇਹ- ਇਹ ਜਿਹੜੇ ਇਸ਼ੂਜ਼ ਨੇ ਇਹਨਾਂ ਨੂੰ ਪ੍ਰਾਇਓਰਟੀ ਦੇ ਉੱਤੇ ਅਸੀਂ ਅ, ਵੇਖਾਂਗੇ ਤੇ ਉਹਨਾਂ ਨੂੰ ਸੋਲਵ ਕਰਾਂਗੇ ਜੀ।
ਤੇ ਬੜੀ ਮਿਹਰਬਾਨੀ ਜੀ, ਤੇ ਤੁਸੀਂ ਇਹਨਾਂ ਇੱਥੇ ਲੋਕਾਂ ਦੀ ਆਵਾਜ਼ ਦੇ ਉੱਤੇ ਇੱਥੇ ਪਹੁੰਚੇ ਹੋ। ਤੇ ਤੁਸੀਂ ਮੈਨੂੰ ਇੱਕ ਦੋ ਪੁਆਇੰਟ ਹੋਰ ਰੇਜ਼ ਕੀਤੇ ਸੀਗੇ, ਤੇ ਜੇ ਤੁਹਾਡੇ ਕੋਲ ਸਮਾਂ ਹੋਵੇ ਤਾਂ ਆਪਾਂ ਉੱਥੇ ਵੀ ਜਾ ਸਕਦੇ ਹਾਂ।
ਨੋ ਪ੍ਰੋਬਲਮ ਜੀ, ਆਪਾਂ ਜਾ ਸਕਦੇ ਹਾਂ। Even like you know Aster community ਦੇ ਵਿੱਚ ਜਦੋਂ ਅਸੀਂ ਡੋਰ ਨੌਕਿੰਗ ਕਰ ਰਹੇ ਸੀਗੇ, ਇਥੋਂ ਦੀ ਇੱਕ ਹੋਰ ਬੜੀ ਵੱਡੀ ਸਮੱਸਿਆ ਜੀ, ਜਿਹਦਾ ਕਿ ਮਤਲਬ ਕਿ ਮੈਂ ਕਾਫੀ ਹੈਰਾਨ ਸੀਗਾ ਵੀ ਸਿਟੀ ਨੇ ਜਦੋਂ ਇਹ ਡਵੈਲਿੰਗ ਪਾਸ ਕੀਤੀ ਆ, ਉਦੋਂ ਉਹਨਾਂ ਨੇ ਇਹ ਨਹੀਂ ਵੇਖਿਆ ਵੀ ਅ, ਇੱਥੋਂ ਦੀਆਂ ਸਟਰੀਟਸ ਇੰਨੀਆਂ ਨੈਰੋ ਨੇ ਵੀ ਟ੍ਰਾਂਜ਼ਿਟ ਇੱਥੇ ਪਹੁੰਚ ਨਹੀਂ ਸਕਦੀ ਜੀ, ਜੋ ਮਤਲਬ ਕਿ ਇੱਥੋਂ ਦੇ ਰੈਜ਼ੀਡੈਂਟ ਨੂੰ ਲੋਕ ਕਹਿ ਰਹੇ ਨੇ। ਤੇ ਉਹ ਅ, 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 ਮਤਲਬ ਕਿ ਉਹ ਉਸ ਚੀਜ਼ ਦੀ ਭਰਪਾਈ ਕਰਨ ਲਈ ਹੁਣ ਔਨ ਡਿਮਾਂਡ ਨੂੰ ਇੱਥੇ ਯੂਜ਼ ਕਰ ਰਹੇ ਨੇ। ਤੇ ਜਿਹਦੇ ਬਾਰੇ ਅਸੀਂ ਕੱਲ੍ਹ ਵੀ ਗੱਲ ਕੀਤੀ ਸੀ ਵੀ ਔਨ ਡਿਮਾਂਡ ਜਿਹੜੀ ਹੈ ਜੀ, ਇਹ ਇੱਕ ਪ੍ਰਾਈਵੇਟ ਕੰਪਨੀ ਆ ਜਿਹੜੀ ਇਹਨੂੰ ਰਨ ਕਰ ਰਹੀ ਆ, ਤੇ ਉਹਦੇ ਨਾਲ ਕੀ ਆ ਜੀ, ਸਾਡੇ ਜਿਹੜੇ ਟੈਕਸ ਪੇਅਰ ਦੀ ਮਨੀ ਆ ਵੀ ਉਹ ਅ, ਇੱਕ ਪ੍ਰਾਈਵੇਟ ਕਹਿ ਲਓ ਕੰਪਨੀ ਦੇ ਹੱਥਾਂ 'ਚ ਜਾ ਰਹੀ ਆ। ਅਸੀਂ ਚਾਹੁੰਦੇ ਆ ਵੀ ਉਹੋ ਹੀ ਅਸੀਂ ਜਿਹੜੀ ਆਪਣੀ ਸਿਟੀ ਦੀ ਇਨਫਰਾਸਟ੍ਰਕਚਰ ਆ, ਜਿਹੜੀ ਕਿ ਅ, ਆਪਣੇ E T S ਆ, ਉਹਦੇ ਵਿੱਚ ਇਹ ਹੋਰ ਇਨਵੈਸਟ ਕਰਨ ਤੇ ਲੋਕਾਂ ਨੂੰ ਜਿਹੜੀਆਂ ਹੋਰ ਸਹੂਲਤਾਂ ਦੇਣ ਜੀ। Thank you.
Thank you, ਬੜੀ ਮਿਹਰਬਾਨੀ ਤੁਹਾਡੀ ਜੀ। ਤੇ ਹੁਣ ਅਸੀਂ ਪਹੁੰਚੇ ਸੀਗੇ ਜੀ ਦੂਜੀ ਲੋਕੇਸ਼ਨ ਦੇ ਉੱਤੇ, ਜਿਸ ਤਰ੍ਹਾਂ ਆਪਾਂ ਹੁਣ ਇੱਕ ਐਸਟਰ ਦੇ ਉੱਤੇ ਕਰਕੇ ਆਏ ਹਾਂ ਕਵਰੇਜ। ਤੇ ਕਿਉਂਕਿ ਆਹ ਜਿਹੜੇ ਮੈਪਲ ਦੇ ਲੋਕ ਹੈਗੇ, ਇਹਨਾਂ ਨੇ ਵੀ ਕਾਫੀ ਅਪਰੋਚ ਕੀਤੀ ਵੀ ਇਹਨਾਂ ਨੇ ਜਿੱਦਣ ਇਹਨਾਂ ਦੀ ਇੰਟਰਵਿਊ ਸੁਣੀ ਸੀਗੀ, ਇਹਨਾਂ ਨੇ ਕਿਹਾ ਸੀਗਾ ਮੇਰੇ ਕੋਲ ਸੋਲੂਸ਼ਨ ਹੈਗਾ ਆ, ਤੇ ਕਹਿੰਦੇ ਇੱਥੇ ਲੈ ਕੇ ਆਓ ਇਹਨਾਂ ਨੂੰ ਮੌਕੇ ਤੇ ਤੇ ਦੱਸਣ ਇੱਥੇ ਖੜ੍ਹ ਕੇ ਵੀ ਇਹਨਾਂ ਕੋਲ ਕੀ ਸੋਲੂਸ਼ਨ ਹੈਗਾ ਆ। ਵੀ ਜਾਂ ਅਸੀਂ ਇਹ ਜ- ਜਿਸ ਤਰ੍ਹਾਂ ਉਦੋਂ ਡਿਬੇਟ ਸੁਣੀ ਸੀਗੀ, ਆਪਣੇ ਜਿਹੜੇ ਮੇਅਰ ਦੇ ਕੈਂਡੀਡੇਟ ਨੇ ਉਹ ਸਾਰੇ ਹੀ ਇੱਕ ਪਾਣੀ 'ਚ ਮਧਾਣੀ ਪਾ ਗਏ ਨੇ, ਕੋਈ ਸੋਲੂਸ਼ਨ ਦੇ ਕੇ ਨਹੀਂ ਗਏ। ਵੀ ਜੇ ਇਹ ਕੌਂਸਲਰ ਲਾਉਂਦੇ ਨੇ ਤਾਂ ਤੁਹਾਡੇ ਕੋਲ ਕੀ ਹੈਗਾ ਜੀ?
ਹਾਂਜੀ ਭਾਜੀ, ਮੈਂ ਲਾਸਟ ਟਾਈਮ ਵੀ ਤੁਹਾਡੇ ਚੈਨਲ ਦੇ ਉੱਤੇ ਇਹ ਗੱਲ ਕਹੀ ਸੀਗੀ ਵੀ ਕਾਉਂਸਲਰ ਬਣਦੇ ਪਹਿਲੀ ਚੀਜ਼ ਇਹ ਕੀਤੀ ਜਾਊਗੀ ਵੀ ਜਿਹੜੀ ਇਹ ਲੇਨ ਆ, ਅ, ਆਪਣੇ ਰੋਡਵੇ ਆ, ਇਹਨੂੰ ਫੋਰ ਲੇਨ ਕੀਤਾ ਜਾਊਗਾ, ਵੀ ਜਿਹੜਾ ਕਿ ਟ੍ਰੈਫਿਕ ਨੂੰ ਥੋੜ੍ਹਾ ਜਿਹਾ ਈਜ਼ ਆਫ ਕੀਤਾ ਜਾ ਸਕੇ, ਵੀ ਉਹਨਾਂ ਨੂੰ ਇਨ ਐਂਡ ਆਊਟ ਦੇ ਵਿੱਚ ਦਿੱਕਤ ਨਾ ਹੋਵੇ। ਤੇ ਦੂਜੀ ਜਿਹੜੀ ਮੇਨ ਚੀਜ਼ ਆ, ਕਿਉਂਕਿ ਜਦੋਂ ਅ, ਅ, ਦੋ ਹਫ਼ਤੇ ਜਾਂ ਤਿੰਨ ਹਫ਼ਤੇ ਪਹਿਲਾਂ ਇਹਨਾਂ ਨੇ ਇੱਥੇ ਰਿਪੇਅਰ ਕੀਤੀ ਸੀਗੀ ਤੇ ਇਹਨਾਂ ਨੇ ਸਾਰਾ ਟ੍ਰੈਫਿਕ ਸ਼ਟ ਡਾਊਨ ਕਰਤਾ ਸੀਗਾ, ਵੀ ਇਹੋ ਜਿਹੀ ਪ੍ਰੋਬਲਮ ਇਨ ਫਿਊਚਰ ਨਾ ਆਵੇ, ਜਿਹਦੇ ਨਾਲ ਕਿ ਅ, ਇੱਕ ਸਾਈਡ ਤੋਂ ਉਹ ਟ੍ਰੈਫਿਕ ਬੰਦ ਕਰਕੇ ਤੇ ਐਟ ਲੀਸਟ ਇੱਕ ਸਾਈਡ ਦੇ ਤੋਂ ਰਿਪੇਅਰ ਕਰ ਸਕਣ ਪ੍ਰੋਪਰਲੀ। ਮੇਨਟੇਨੈਂਸ ਵਾਸਤੇ ਉਹਨਾਂ ਨੇ ਬੰਦ ਕੀਤਾ ਸੀਗਾ ਤੇ ਉਹ ਉਹ ਚੀਜ਼ਾਂ ਜਿਹੜੀਆਂ ਨੇ ਉਹ ਨਹੀਂ ਹੋਣੀਆਂ ਚਾਹੀਦੀਆਂ। ਤੇ ਦੂਜਾ ਜਿਹੜਾ ਮੇਨ ਆਪਾਂ ਲਾਸਟ ਟਾਈਮ ਵੀ ਗੱਲ ਕੀਤੀ ਸੀ, ਆਪਾਂ ਹੁਣ ਵੀ ਗੱਲ ਕਰਦੇ ਹਾਂ ਵੀ ਜਿਹੜਾ ਟਵੰਟੀ ਥਰਡ ਵਾਲਾ ਆਪਣਾ ਐਕਸੈਸ ਆ, ਉਹਨੂੰ ਪ੍ਰੋਪਰਲੀ ਪੇਵ ਕੀਤਾ ਜਾਵੇ, ਮਾਰਕ ਕੀਤਾ ਜਾਵੇ ਤੇ ਲੋਕਾਂ ਨੂੰ ਪਤਾ ਹੋਵੇ ਵੀ ਸਾਡੇ ਕੋਲ ਸੈਕਿੰਡ ਆਪਸ਼ਨ ਕੀ ਆ, ਕਿਉਂਕਿ ਉਹ ਅ, ਰਸਤਾ ਗ੍ਰੈਵਲ ਹੋਣ ਕਰਕੇ ਬਹੁਤਾ ਲੋਕੀ ਉਹਨੂੰ ਯੂਜ਼ ਕਰਕੇ ਖੁਸ਼ ਨਹੀਂਗੇ, ਕਿਉਂਕਿ ਉਹ ਇੱਕ ਤਾਂ ਚਲੋ ਅ, ਗੱਡੀਆਂ ਲਈ ਵੀ ਨੁਕਸਾਨਦੇਹ ਆ, ਦੂਜਾ ਵਿੰਟਰ ਦੇ ਵਿੱਚ ਜਿਹੜਾ ਆ ਉਹ ਥੋੜ੍ਹਾ ਜਿਹਾ ਸਲਿਪਰੀ ਹੋ ਸਕਦਾ ਆ। ਜੇ ਪੇਵਡ ਰੋਡ ਹੋਊਗੀ ਤੇ ਉਹ ਪ੍ਰੋਪਰਲੀ ਉਹ ਕਲੀਨ ਹੋਣੀ ਚਾਹੀਦੀ ਆ ਤੇ ਸਾਰੇ ਜਾਣੇ ਉਹਨੂੰ ਫੋਲੋ ਕਰ ਸਕਦੇ ਆ ਜੀ।
ਨਹੀਂ, ਜਿਸ ਤਰ੍ਹਾਂ ਹੁਣ ਤੁਸੀਂ ਤਾਂ ਬੜਾ ਸਹਿਜ ਦੱਸਤਾ ਜੀ, ਰੋਡ ਡਬਲ ਹੋਣਾ ਚਾਹੀਦਾ, ਪਰ ਕੱਲ੍ਹ ਨੂੰ ਇਹਦਾ ਰਫੜ ਤਾਂ ਨਹੀਂ ਪਊਗਾ ਜੀ? ਆਹ ਲਾਈਨ ਤਾਂ ਫੈਡਰਲ ਦੀ ਆ ਤੇ ਜੀ ਅਸੀਂ ਇੱਥੇ ਤਾਂ ਕੁਝ ਕਰ ਨਹੀਂ ਸਕਦੇ।
ਨਹੀਂ ਜੀ, ਰੋਡ ਫੈਡਰਲ ਦੀ ਆ, ਜਿਹੜੀ ਅ, ਆਪਣੀ ਆ ਲੈਂਡ ਦੂਜੀ ਆ ਰੋਡ ਡਿਵੈਲਪ ਕਰਨ ਵਾਸਤੇ ਉਹ ਸਿਟੀ ਦੀ ਆ, ਉਹਦੇ ਵਿੱਚ ਕੋਈ ਰੌਲਾ ਪੈਣਾ ਨਹੀਂ ਚਾਹੀਦਾ ਜੀ। ਤੇ ਇਹਦੇ ਉੱਤੇ ਹੰਡਰਡ ਪਰਸੈਂਟ ਜਿਹੜਾ ਆਪਣਾ ਪੂਰਾ ਜ਼ੋਰ ਜਿਹੜਾ ਇਸ ਚੀਜ਼ ਤੇ ਲਾਇਆ ਜਾਊਗਾ ਜੀ, ਇਹਨੂੰ ਪ੍ਰੋਪਰਲੀ ਫਿਕਸ ਕੀਤਾ ਜਾਵੇ। ਮੈਂ ਅ, ਇਹ ਚਾਹੁੰਦਾ ਭਾਜੀ ਵੀ ਇਹ ਮੁੱਦਾ ਜਿਹੜਾ ਨਾ ਸਿਰਫ ਇਲੈਕਸ਼ਨ ਦਾ ਮੁੱਦਾ ਨਾ ਬਣ ਕੇ ਰਵੇ, ਇਹ ਇੱਕ ਵਾਰੀ ਹੱਲ ਹੋ ਜਾਏ। ਜਦੋਂ ਨੈਕਸਟ ਟਾਈਮ ਆਈਏ, ਸਾਨੂੰ ਇਹ ਨਾ ਕਹਿਣਾ ਪਵੇ ਜੀ ਇਹ ਸਾਨੂੰ ਦੁਬਾਰਾ ਫੇਰ ਚੁਣੋ ਤੇ ਅਸੀਂ ਫੇਰ ਦੁਬਾਰਾ ਜਾਵਾਂਗੇ ਤੇ ਫੇਰ ਅਸੀਂ ਇਹਨੂੰ ਫਿਕਸ ਕਰਾਂਗੇ। ਤੇ ਇੱਥੇ ਹੋਰ ਵੀ ਕਈ ਲੋਕਾਂ ਨੇ ਕਈ ਸੋਲੂਸ਼ਨ ਦਿੱਤੇ ਆ ਜੀ, ਉਹ ਹੈਂਡੇ ਵਾਸਤੇ, ਇਹ ਉਹ ਉਹ ਵੇਖੋ ਜੀ, ਜਿਹੜੀ ਚੀਜ਼ ਸਾਨੂੰ ਅ, ਅਜੇ ਸਾਡੇ ਜੁਰਿਸਡਿਕਸ਼ਨ ਦੇ ਵਿੱਚ ਨਹੀਂ ਗੀ, that is federal property ਹੈ ਨਾ, ਜਾਂ ਪ੍ਰੋਵਿੰਸ਼ੀਅਲ ਪ੍ਰਾਪਰਟੀ ਹੈ, ਜਾਂ ਜਾਂ ਕਿਹਦੇ ਨਾਲ ਆਪਾਂ ਨੂੰ ਕੰਮ ਕਰਨਾ ਪੈਣਾ ਆ, ਉਹ ਚੀਜ਼ਾਂ ਬਾਅਦ ਦੀਆਂ ਨੇ। ਉਹ ਜਦੋਂ ਵਿੱਚ ਹੋਵਾਂਗੇ, ਬੈਠੇ ਹੋਵਾਂਗੇ, then ਆਪਣੇ ਕੋਲ ਮੋਰ ਸੇ ਹੋਊਗੀ ਉਸ ਚੀਜ਼ ਬਾਰੇ, ਉਹਦੇ ਬਾਰੇ ਵੀ ਗੱਲ ਕਰਾਂਗੇ। ਪਰ at for the time being ਜਿਹੜਾ ਇਸ਼ੂ ਆਪਾਂ ਸੋਲਵ ਕਰ ਸਕਦੇ ਹਾਂ, ਉਹ ਇਸੇ ਤਰੀਕੇ ਨਾਲ ਕਰ ਸਕਦੇ ਹਾਂ ਵੀ ਇੱਕ ਤਾਂ ਇਹ ਜਿਹੜੀ ਲੇਨ ਆ ਇਨ ਐਂਡ ਆਊਟ ਵਾਸਤੇ ਫੋਰ ਲੇਨ ਹੋਵੇ, two way up, two way down। ਦੂਜਾ ਜਿਹੜੀ ਉਹ ਟਵੰਟੀ ਥਰਡ ਵਾਲਾ ਐਕਸੈਸ ਆ, ਉਹਨੂੰ ਪ੍ਰੋਪਰਲੀ ਮਾਰਕ ਕਰਕੇ ਤੇ ਪ੍ਰੋਪਰਲੀ ਉਹਨੂੰ ਪੇਵ ਕੀਤਾ ਜਾਵੇ ਤੇ ਸਾਰਾ ਉਹਦਾ ਪਤਾ ਹੋਵੇ ਵੀ ਹਾਂ ਵੀ ਰੂਟ ਕਿੱਧਰੋਂ ਕਿੱਧਰ ਨੂੰ ਜਾ ਰਿਹਾ ਆ।
ਕਿਉਂਕਿ ਜੇ ਦੇਖਿਆ ਜਾਵੇ, ਜਿਹੜੀ ਆਹ ਜਗ੍ਹਾ ਛੱਡੀ ਹੈ ਮੇਰੇ ਪਿਛਲੇ ਪਾਸੇ, ਇਹ ਡਬਲ ਲਾਈਨ ਵਾਸਤੇ ਹੀ ਛੱਡੀ ਗਈ ਹੈ ਮੈਨੂੰ ਲੱਗਦਾ ਮੈਨੂੰ। ਤੇ ਅੱਛਾ, ਕਿਉਂਕਿ ਦੇਖੋ ਹੁਣ ਇੱਥੇ ਅੰਦਰ ਇੰਨਾ ਐਨਫ ਟ੍ਰੈਫਿਕ ਹੋ ਗਿਆ ਵੀ ਲੋਡ ਹੈਗੀ ਇੱਥੇ।
ਹਾਂ, ਹੰਡਰਡ। ਆਪਾਂ ਹਮੇਸ਼ਾ ਡੈਂਸੀਫਿਕੇਸ਼ਨ ਦੀ ਗੱਲ ਕਰਦੇ ਹਾਂ ਜੀ, ਤੇ ਉਹ ਆਲਰੇਡੀ ਇੰਨਾ ਕੁ ਜ਼ਿਆਦਾ ਡੈਂਸ ਆ, ਜੇ ਇਹਦੋਂ ਪਿੱਛੇ ਈਵਨ ਅਜੇ ਓਪਨ ਲੈਂਡ ਹੈਗੀ ਆ, ਅਜੇ ਕੋਈ ਪਤਾ ਨਹੀਂ ਕੱਲ੍ਹ ਨੂੰ ਆਣ ਕੇ ਕੋਈ ਹੋਰ ਉਥੇ ਨਵੀਂ ਮਤਲਬ ਕਿ ਡਿਵੈਲਪਮੈਂਟ ਹੋ ਜੇ, ਉੱਥੇ ਨਵ ਅ, ਮਤਲਬ ਕਿ ਨਵੀਂ ਕਲੋਨੀ ਕਹਿ ਲਓ ਜਾਂ ਨਵਾਂ ਨਵੀਂ ਡਵੈਲਿੰਗ ਸਟਾਰਟ ਹੋ ਜੇ, ਤੇ ਹੋਰ ਅ, ਇਹਨੇ ਡੈਂਸੀਫਾਈ ਹੋ ਜਾਣਾ ਆ। ਤੇ ਉਹ ਮਤਲਬ ਕਿ ਉਦੋਂ ਪਹਿਲੋਂ ਪਹਿਲੋਂ ਆਪਾਂ ਨੂੰ ਇਸ ਚੀਜ਼ ਨੂੰ ਸੋਲਵ ਕਰਨਾ ਚਾਹੀਦਾ ਆ ਵੀ ਜਿਹੜੀ ਕਿ ਫਿਊਚਰ ਦੇ ਵਿੱਚ ਕੋਈ ਆਪਾਂ ਨੂੰ ਪ੍ਰੋਬਲਮ ਨਾ ਆਵੇ।
ਇਹ ਬਿਲਕੁਲ ਠੀਕ ਆ ਜੀ, ਤੇ ਅਸੀਂ ਉਮੀਦ ਕਰਦੇ ਹਾਂ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ, ਤੁਹਾਡੇ ਤਾਂ ਜੇਬਾਂ 'ਚ ਹੀ ਲੱਗਦਾ ਸੋਲੂਸ਼ਨ ਪਏ ਆ ਵੀ ਤੁਸੀਂ ਫਟਾਫਟ ਦੇਈ ਜਾਂਦੇ ਆ, ਚੱਕੀ ਜਾਓ, ਮੈਂ ਤਾਂ ਆਹ ਵੀ ਲੈ ਲਓ, ਮੈਂ ਤਾਂ ਉਹ ਵੀ ਲੈ ਲਓ। ਕਿਤੇ ਰੇੜੀਆਂ ਤਾਂ ਨਹੀਂ ਹੈਗੀਆਂ?
ਨਹੀਂ ਨਹੀਂ ਭਾਜੀ, ਨਹੀਂ ਨਹੀਂ ਨਹੀਂ, ਰਿਉੜੀਆਂ ਆਪਾਂ ਦੇਣ ਵਾਲਾ ਕੰਮ ਕਰੀਦਾ ਹੀ ਨਹੀਂਗਾ। ਉਹ ਗੱਲ ਇਹ ਹੈ ਜੀ, ਈਵਨ ਜਦੋਂ ਡੋਰ ਨੌਕਿੰਗ ਕੀਤੀ ਆ ਇਸ ਏਰੀਏ ਦੇ ਵਿੱਚ, ਜਿਹੜੇ ਰੈਜ਼ੀਡੈਂਟ ਨੇ ਜੀ, ਉਹ ਵੀ ਅ, ਬਿਲਕੁਲ ਬੜੇ ਅ, ਅ, ਸੁਚੱਜੇ ਤਰੀਕੇ ਨਾਲ ਉਹਨਾਂ ਨੇ ਵੀ ਸਾਨੂੰ ਇਹ ਗੱਲ ਦੱਸੀ ਵੀ ਜਿਹੜੀਆਂ ਚੀਜ਼ਾਂ ਈਜ਼ੀਲੀ ਸੋਲਵ ਹੋ ਸਕਦੀਆਂ ਵੀ ਸਾਡੇ ਲਈ ਪਹਿਲਾਂ ਤੁਸੀਂ ਉਹ ਤਾਂ ਸੋਲਵ ਕਰੋ, ਬਾਕੀ ਤੇ ਚਲੋ ਬਾਅਦ ਦੀਆਂ ਗੱਲਾਂ ਨੇ ਵੀ ਹਾਂ ਵੀ ਅਸੀਂ ਵੀ ਅ, ਅੰਬਰੋਂ ਅ, ਤਾਰੇ ਤੋੜ ਲਿਆਵਾਂਗੇ ਜਾਂ ਇਹ ਕਰ ਦਿਆਂਗੇ, ਉਹ ਕਰ ਦਿਆਂਗੇ, ਆਪਣੇ ਕੋਲ ਉਹ ਕੰਮ ਹੈ ਨਹੀਂਗਾ। ਇਹ ਤਾਂ ਈਵਨ ਰੈਜ਼ੀਡੈਂਟ ਜਿਹੜੇ ਇੱਥੋਂ ਦੇ ਅ, ਰਹਿਣ ਵਾਲੇ ਵਸਨੀਕ ਨੇ, ਉਹ ਵੀ ਇਹੋ ਗੱਲ ਕਹਿੰਦੇ ਆ ਵੀ ਆਹ ਚੀਜ਼ਾਂ ਸਾਡੀਆਂ ਪਹਿ- ਪਹਿਲ ਦੇ ਆਧਾਰ ਤੇ ਜੇ ਫਿਕਸ ਹੋ ਜਾਣ ਤੇ ਸਾਨੂੰ ਉਹਦੇ ਨਾਲ ਹੀ ਅ, ਆ ਕਹਿ ਲਓ ਵੀ ਐਟ ਲੀਸਟ ਰਿਲੀਫ ਮਿਲ ਜੂਗੀ ਜੀ।
ਚਲੋ, ਬੜੀ ਮਿਹਰਬਾਨੀ ਜੀ, ਤੁਸੀਂ ਇੱਥੇ ਲੋਕਾਂ ਦੀ ਆਵਾਜ਼ ਸੁਣਨ ਵਾਸਤੇ ਇੱਥੇ ਪਹੁੰਚੇ ਆ ਤੇ ਇਹਨਾਂ ਨੂੰ ਟਾਈਮ ਦਿੱਤਾ, ਤੇ ਮੈਂ ਉਮੀਦ ਕਰਦਾ ਤੁਸੀਂ ਪ੍ਰੋਬਲਮ ਸੋਲਵ ਕਰੋਗੇ।
Thank you ਭਾਜੀ, thank you. ਤੇ ਅ, ਮੈਂ ਅ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ, ਤੁਸੀਂ ਮੈਨੂੰ ਮੈਨੂੰ ਟਾਈਮ ਦਿੱਤਾ ਤੇ ਮੈਂ ਇੱਥੇ ਤੁਹਾਡੇ ਮਾਧਿਅਮ ਨਾਲ ਇੱਥੇ ਪਹੁੰਚ ਸਕਿਆ ਤੇ ਇੱਥੇ ਆਪਾਂ ਸਾਰਿਆਂ ਦੇ ਸਾਹਮਣੇ ਜਿਹੜੀ ਗੱਲ ਕਰ ਰਹੇ ਹਾਂ ਤੇ ਇਹ ਸਾਰਿਆਂ ਤੱਕ ਅ, ਮਤਲਬ ਕਿ ਮੈਂ ਆਪਣੇ ਮਨੋਂ ਇਹ ਪ੍ਰੋਮਿਸ ਕਰਦਾ ਤੁਹਾਡੇ ਨਾਲ ਸਾਰਿਆਂ ਨਾਲ ਵੀ ਇਸ ਚੀਜ਼ ਨੂੰ ਆਪਾਂ ਸੋਲਵ ਕਰਾਂਗੇ ਪ੍ਰਾਇਓਰਟੀ ਬੇਸਿਸ ਦੇ ਉੱਤੇ।
ਪਰ ਸੋਲਵ ਤਾਂ ਹੋਣੀ ਹੈ ਜੇ ਤੁਸੀਂ ਕੌਂਸਲ 'ਚ ਪਹੁੰਚਦੇ ਆ।
ਇਹ ਇਹ ਜੀ ਸਾਡੇ ਲੋਕਾਂ ਦੇ ਹੱਥ 'ਚ ਆ, ਉਨ- ਇਹ ਉਹਨਾਂ ਦਾ ਕਿ ਉਹਨਾਂ ਦੀ ਚੋਇਸ ਹੈ ਜੀ ਇਹ, ਤੇ ਆਪਾਂ ਤਾਂ ਰਿਕੁਐਸਟ ਹੀ ਕਰ ਸਕਦੇ ਆ ਵੀ please vote and support us। ਤੇ ਸਾਡੀ ਜਿਹੜੀ ਕੈਂਪੇਨ ਆ ਜੀ, ਬੜੀ ਇੱਕ ਸਿੰਪਲ ਕੈਂਪੇਨ ਆ। ਨਾ ਤਾਂ ਅਸੀਂ ਕੋਈ ਵੱਡੇ ਬਿਜ਼ਨਸਮੈਨ ਆ ਜੀ, ਨਾ ਕੋਈ ਅਸੀਂ ਲਾਇਰ ਆ, ਤੇ ਨਾ ਹੀ ਅਸੀਂ ਮਤਲਬ ਕਿ ਕੋਈ ਅ, ਸਾਨੂੰ ਕੋਈ ਅ, ਕਹਿ ਲਓ ਵੀ ਇੰਟਰਸਟ ਗਰੁੱਪ ਜਿਹੜਾ ਆ ਉਹ ਬੈਕ ਕਰ ਰਿਹਾ ਆ। ਅਸੀਂ ਤਾਂ ਅ, ਮਤਲਬ ਕਿ ਫੈਮਿਲੀ ਬੇਸ ਸਾਡੀ ਕੈਂਪੇਨ ਆ ਜੀ ਸਾਰੀ। ਸਾਰੇ ਮੇਰੇ ਜਿੰਨੇ ਵੀ ਰਿਸ਼ਤੇਦਾਰ, ਭੈਣ ਭਰਾ, ਅ, ਸ- ਸੱਜਣ ਮਿੱਤਰ, ਸਾਰੇ ਨਾਲ ਰਲ ਕੇ ਹੰਭਲਾ ਮਾਰ ਰਹੇ ਆ ਤੇ ਅਸੀਂ ਚਾਹੁੰਦੇ ਆ ਵੀ ਅ, ਸਾਡਾ ਸਾਥ ਦਿਓ। ਤੇ ਨਾਲੇ ਦੂਜੀ ਗੱਲ ਇਹ ਆ ਮੇਨ ਜੀ, ਅਸੀਂ ਇੰਡੀਪੈਂਡੈਂਟਲੀ ਰਨ ਕਰ ਰਹੇ ਆ, ਕਿਸੇ ਪਾਰਟੀ ਦੇ ਪਲੇਟਫਾਰਮ ਤੋਂ ਰਨ ਨਹੀਂ ਕਰ ਰਹੇ। ਸੋ ਇੰਡੀਪੈਂਡੈਂਟ ਹੋਣ ਕਰਕੇ ਸਾਡੇ ਕੋਲ ਜੀ ਮੋਰ ਇਹ ਚੀਜ਼ ਕਹਿਣ ਨੂੰ ਹੈਗੀ ਹੈ ਜੀ, ਅਸੀਂ ਕਿਸੇ ਪਾਰਟੀ ਦਾ ਏਜੰਡਾ ਜਿਹੜਾ ਉਹਨੂੰ ਫੋਲੋ ਨਹੀਂ ਕਰਾਂਗੇ। ਅਸੀਂ ਉਹ ਚੀਜ਼ ਲਿਆਵਾਂਗੇ ਜਿਹੜੀ ਕਿ ਆਪ ਸਾਡੇ ਸਿਟੀਜ਼ਨਸ ਵਾਸਤੇ ਬੈਨੀਫਿਟ ਦਵੇ।
ਤੇ ਸਾਡੇ ਵੱਲੋਂ ਸਾਨੂੰ ਗੁੱਡ ਲੱਕ ਜੀ ਇੱਕ ਵਾਰੀ ਫਿਰ।
You, thank Thank you.
ਫਿਰ ਮਿਲਦੇ ਹਾਂ ਜੀ। Thank you.